ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਤੇ ਜਿਵੇਂ ਤੁਸੀਂ ਇੰਸਟਾਗ੍ਰਾਮ ਤੇ ਸਪੋਰਟ ਕਰ ਰਹੇ ਹੋ, ਇੰਨੀ ਸਪੋਰਟ ਕੀਤੀ ਆ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਇੰਨੇ ਫੋਲੋਵਰ ਵੱਧ ਰਹੇ ਨੇ, ਡੇਲੀ ਦਾ ਹਜ਼ਾਰ ਫੋਲੋਵਰ ਮੇਰਾ ਵੱਧ ਰਿਹਾ ਹਨਾ, ਪੰਜ ਸੌ ਵੱਧ ਰਿਹਾ, ਤਿੰਨ ਸੌ ਵੱਧ ਰਿਹਾ, ਪਰ ਤੁਸੀਂ ਐਵੇਂ ਹੀ ਬਣਾ ਕੇ ਰੱਖਿਓ ਹਨਾ ਸਪੋਰਟ। ਮੈਂ ਤਾਂ ਹੀ ਤੁਹਾਡੇ ਆਸਰੇ ਜੁੜਿਆ ਫਿਰਦਾ। ਬਾਕੀ ਜਿੰਨੇ ਪਿੱਛੇ ਰਿਸ਼ਤੇ ਸੀ ਸਾਰੇ ਤੋੜ ਤੂੜ ਕੇ ਮੈਂ ਤੁਰਿਆ, ਠੀਕ ਆ। ਜਿਹਦਾ ਕਰ ਲਾ ਦਿਲੋਂ ਕਰ ਲਾ ਹਨਾ, ਉਹ ਬੰਦਾ ਹਰੇਕ ਹੀ ਜਣ ਦੀ ਇੱਥੇ ਇਨਸਾਨ ਦਾ ਇਹਦੇ ਨਾਲ ਵੱਧ ਰਿਹਾ ਕੁੱਤੇ ਦਾ ਕਰ ਲਓ, ਇਨਸਾਨ ਦਾ ਨਾ ਕਰੋ। ਕੁੱਤਾ ਪਾਲਿਆ ਚੰਗਾ ਹੁੰਦਾ, ਇਨਸਾਨ ਪਾਲਿਆ ਚੰਗਾ ਨਹੀਂ ਹੁੰਦਾ, ਸਮਝਦੇ ਹੋ ਨਾ? ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਐਵੇਂ ਤੁਸੀਂ YouTube ਤੇ ਵੀ ਸਾਡੇ ਤੇ ਕਿਰਪਾ ਕਰੋ ਹਨਾ। ਤੇ ਹੁਣ ਅਸੀਂ ਪ- ਪਹੁੰਚ ਗਏ ਬਿਆਸ, ਆਹ ਬਿਆਸ ਦਰਿਆ ਤੇ ਦੇਖੋ ਤੁਸੀਂ। ਤੇ ਉਦੋਂ ਬਾਅਦ ਹੁਣ ਅਸੀਂ ਜਾਣਾ ਬਾਬਾ ਬਕਾਲਾ ਜੀ, ਬਾਬਾ ਬਕਾਲਾ ਜੀ ਜਾ ਕੇ ਰਾਤ ਕੱਟਾਂਗੇ ਤੇ ਫਿਰ ਕੱਲ ਨੂੰ ਸਵੇਰੇ ਹਰਮੰਦਰ ਸਾਹਿਬ ਨੂੰ ਤੁਰਾਂਗੇ। ਧੰਨਵਾਦ ਤੁਹਾਡਾ। ਤੇ ਜਿਹੜੀ ਅੱਗੇ ਅ- ਹਰਮੰਦਰ ਸਾਹਿਬ ਮੱਥਾ ਟੇਕ ਕੇ ਆਪਾਂ ਜਿਹੜੀ ਅੱਗੇ ਯਾਤਰਾ ਸ਼ੁਰੂ ਕਰਨੀ ਆ, ਉਹ ਕਰਨੀ ਆ ਆਪਣੇ ਅ, ਸ੍ਰੀ ਅਨੰਦਪੁਰ ਸਾਹਿਬ ਦੀ। ਇੱਥੋਂ ਹੀ ਸ੍ਰੀ ਅਨੰਦਪੁਰ ਸਾਹਿਬ ਜਾਣਾ ਤੇ ਉਹ ਵੀ ਯਾਤਰਾ ਤੁਹਾਨੂੰ ਦਿਖਾਵਾਂਗੇ। ਉੱਥੇ ਹੀ ਆਪਾਂ ਨੇ ਯਾਤਰਾ ਦੀ ਵੀਡੀਓ ਪਾਉਣੀ ਆ ਹਰਮੰਦਰ ਸਾਹਿਬ ਦੀ ਵੀ। ਆਪਾਂ ਹੁਣ ਇੱਧਰਲੀ ਯਾਤਰਾ ਸ਼ੁਰੂ ਕਰ ਲਈ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਤੇ ਆਹ ਇੱਕ ਭਰਾ ਆਪਣੇ ਨਾਲ ਜੁੜੇ ਅੱਜ ਤੇ ਤੁਰੇ ਜਾਂਦੇ ਆ ਦੋਨੇ ਹੀ, ਸਫ਼ਰ ਦੋਨਾਂ ਦਾ ਜੀ ਇੱਕ ਆ। ਤੇ ਇਹ ਭਰਾ ਜਿਹੜਾ ਇਹ ਹੈਗਾ ਨੰਗਲ ਤੋਂ, ਇਹਦਾ ਵੀ ਸਫ਼ਰ ਇੱਕ ਹੀ ਆ, ਆਪਣਾ ਵੀ ਇੱਕ ਹੀ ਆ। ਤੇ ਹੁਣ ਅਸੀਂ ਚੱਲੇ ਆ ਕਰਤਾਰਪੁਰ ਸਾਹਿਬ ਤੋਂ, ਗੁਰਦੁਆਰਾ ਸਾਹਿਬ ਤੋਂ ਦੋ ਕਿਲੋਮੀਟਰ ਅਸੀਂ ਅੱਗੇ ਆ ਗਏ। ਤੇ ਅੱਜ ਦਾ ਜਿਹੜਾ ਸਫ਼ਰ ਆ ਸਾਡਾ, ਅਸੀਂ ਤੀਹ ਕਿਲੋਮੀਟਰ ਕੱਢਾਂਗੇ। ਬਿਆਸ ਜਾ ਕੇ ਦੇਖਾਂਗੇ, ਦਮ ਲਵਾਂਗੇ ਤੇ ਮਿਲਦੇ ਆਂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆ ਸਾਡਾ ਭਰਾ ਨਾਲ ਤੇ ਅਸੀਂ ਤੇ ਤੁਰੇ ਜਾਂਦੇ ਆ। ਅਸੀਂ ਘੱਟ ਤੋਂ ਘੱਟ ਬਾਰਾਂ ਤੇਰਾਂ ਕਿਲੋਮੀਟਰ ਅਸੀਂ ਕੱਢਿਆ ਏ। ਤੇ ਹੁਣ ਅਸੀਂ ਜਾਵਾਂਗੇ, ਆਪਾਂ ਕਿੱਥੇ ਜਾਣਾ?
ਬਾਬਾ ਬਕਾਲੇ ਕੋਲ।
ਬਾਬਾ ਬਕਾਲੇ ਕੋਲੇ ਜਾਣਾ ਹੁਣ, ਇਹਨੇ ਬਿਆਸ ਵੀ ਪਾਰ ਕਰਨਾ। ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਬਲੌਗ ਸ਼ਾਮ ਨੂੰ ਮਿਲੂਗਾ। ਤੇ ਦੇ- ਇੱਕ ਤਾਂ ਹੈਗਾ ਵੀ ਖਤਰਾ ਹੀ ਆ ਉਰੇ ਹਨਾ, ਗੱਡੀਆਂ ਤੇਜ਼ ਜਾਂਦੀਆਂ ਨੇ ਕਾਫੀ, ਜਮਾਂ ਕੋਲ ਦੀ ਜਾਂਦੀਆਂ ਨੇ।
ਕਹਦਾ।
ਤੇ ਅਸੀਂ ਤਾਂ ਦੇਖ ਕੇ ਚੱਲ ਰਹੇ ਹਾਂ, ਹੌਲੀ ਹੌਲੀ ਚੱਲ ਰਹੇ ਹਾਂ। ਸਬਸਕ੍ਰਾਈਬਰ ਤੇ ਫੋਲੋ ਜ਼ਰੂਰ ਕਰ ਲਿਓ YouTube ਤੇ। ਤੇ ਬਿਆਸ ਜਾ ਕੇ ਬਾਕੀ ਦੇਖਦੇ ਹਾਂ ਵੀ ਅੱਗੇ ਤੁਰਨ ਦਾ ਕੁਐਸਟੀ ਹੋਊ ਤੁਰਨ ਦੀ ਕਿ ਨਹੀਂ ਹੋਊਗੀ। ਜੇ ਹੋਈ ਤਾਂ ਫਿਰ ਤੁਰਾਂਗੇ, ਨਹੀਂ ਫਿਰ ਦੇਖੀ ਜਾਊ। ਦਸ ਕਿਲੋਮੀਟਰ ਅਸੀਂ ਕੱਢਿਆ ਜਾਣ ਦੀ, ਬਾਰਾਂ ਕਿਲੋਮੀਟਰ। ਹਾਂ, ਬਿਆਸ ਰੋਡ ਦੇਖੋ, ਲੈ ਬਿਆਸ ਦਰਿਆ ਆ, ਆਉਂਦੀਆਂ ਨੇ ਗੱਡੀਆਂ ਉਹ ਝੂਲਦੀਆਂ। ਇਹ ਆ ਨਜ਼ਾਰਾ ਜ਼ਿੰਦਗੀ ਦਾ। ਜਿਹੜਾ ਬੰਦਾ ਨਾ ਸਾਰੇ ਰਿਸ਼ਤੇ ਨਾਤੇ ਤੋੜ ਕੇ ਪਰੇ ਨੂੰ ਚੱਲ ਪਵੇ, ਉਹਦਾ ਕੁਛ ਨਹੀਂ ਹੁੰਦਾ ਹੁੰਦਾ। ਵਾਹਿਗੁਰੂ ਦਾ ਹੱਥ ਹੋਣਾ ਚਾਹੀਦਾ, ਹੋਰ ਲੱਡੂ ਬੱਚੂ ਦੀ ਕੋਈ ਪਰਵਾਹ ਨਹੀਂ ਕਰੀਦੀ ਹੁੰਦੀ, ਠੀਕ ਆ? ਤੇ ਉਹ ਜਿਹਦੇ ਜਿਹਦੇ ਸਿਰ ਜਿਹਦੇ ਆਪਾਂ ਦਰ ਤੇ ਜਾਂਦੇ ਆ, ਉਹਦਾ ਹੱਥ ਆਪਣੇ ਤੇ, ਤਾਂ ਹੀ ਆਪਣੇ ਪੈਰਾਂ ਤੇ ਛਾਲੇ ਵੀ ਹੋ ਗਏ। ਤੁਸੀਂ ਮੇਰੀ ਇੰਸਟਾਗ੍ਰਾਮ ਤੇ ਰੀਲ ਤੇ ਦੇਖੋ, ਪੈਰਾਂ ਤੇ ਛਾਲੇ ਵੀ ਹੋ ਗਏ, ਪਰ ਆਪਾਂ ਫੇਰ ਵੀ ਦੇਖੋ ਤੁਸੀਂ ਜਜ਼ਬਾ ਜਮਾ ਵੀ ਨਹੀਂ, ਜਮਾ ਵੀ ਜਜ਼ਬਾ ਜਾਣੀ ਦੀ ਉਹਦੀ ਸਿਰ ਤੇ ਇੰਨਾ ਮਿਹਰ ਭਰਿਆ ਹੱਥ ਰੱਖਿਆ ਹੋਇਆ ਬਾ ਵੀ ਉਹਦੀ ਕਿਰਪਾ ਹੀ ਆ ਪੂਰੀ। ਆ ਮਾਤਾ ਜੀ ਸਾਨੂੰ ਦੇਖਦੇ ਜਾਂਦੇ ਨੇ, ਧੰਨਵਾਦ ਮਾਤਾ ਜੀ ਤੁਹਾਡਾ। ਹਾਂਜੀ ਬਾਬਿਓ, ਆਪਾਂ ਲੈਣ ਲੱਗ ਗਿਆ ਹੁਣ ਦਮ, ਤੇ ਦਮ ਲੈ ਕੇ ਆਪਾਂ ਅੱਗੇ ਵਧਾਂਗੇ। ਤੇ ਆਪਾਂ ਜਾਣਾ ਹੁਣ ਬਾਬਾ ਬਕਾਲਾ ਜੀ। ਬਾਬਾ ਬਕਾਲਾ ਜੀ ਰਹਿ ਗਿਆ ਤਿੰਨ ਕਿਲੋਮੀਟਰ, ਸਿਰਫ ਇੰਨਾ ਤਿੰਨ ਕਿਲੋਮੀਟਰ ਰਹਿ ਗਿਆ ਬਾਬਾ ਬਕਾਲਾ। ਤੇ ਆ ਭਰਾ ਬੈਠਾ ਆਪਣਾ, ਤਾਂ ਆਪਾਂ ਚੱਲਦੇ ਹਾਂ, ਬਸ ਹੁਣ ਚੱਲਦੇ ਪਾਉਣੇ ਆ। ਧੰਨਵਾਦ ਜੀ। ਲਓ ਬਾਬੇ, ਉਹ ਆਪਾਂ ਗਏ ਪੈ ਤੇ ਹੁਣ ਆਪਾਂ ਉੱਠਦੇ ਆ ਤੇ ਫਿਰ ਆਪਾਂ ਚੱਲਦੇ ਆ। ਤੇ ਆਪਣਾ ਸਫ਼ਰ ਰਹਿ ਗਿਆ ਸਿਰਫ ਚਾਰ ਕਿਲੋਮੀਟਰ ਦਾ। ਚਾਰ ਕਿਲੋਮੀਟਰ ਪਹੁੰਚ ਗਏ ਆਪਾਂ, ਫੇਰ ਦੇਖਦੇ ਆ ਕੀ ਕਰਨਾ ਉਦੋਂ ਬਾਅਦ। ਤੇ ਫੋਲੋ ਜ਼ਰੂਰ ਕਰਿਓ ਜੀ, ਧੰਨਵਾਦ ਜੀ ਤੁਹਾਡਾ, ਕਿਰਪਾ ਕਰਿਓ। ਤੇ ਆਹ ਰੋਡ ਆ ਬਿਆਸ, ਆਪਾਂ ਬਿਆਸ ਵਾਲੇ ਰੋਡ ਤੇ ਬੈਠੇ ਆ ਜੀ।